ਕਰਤਾਰ ਸਿੰਘ ਸਰਾਭਾ ਕਹਿੰਦਾ ਸੀ, ਆਜ਼ਾਦੀ ਦੇ ਯੁੱਧ ਵਿੱਚ ਲੜੋ ਜਾਂ ਮਰੋ, ਆਪਣੇ ਦੇਸ਼ ਲਈ ਹਿੱਕ ਤਾਣ ਕੇ ਦੁਸ਼ਮਣ ਅੱਗੇ ਖੜੋ। ਭੱਜਣ ਵਾਲੇ ਪਿੱਠ ਤੇ ਗੋਲੀ ਖਾਂਦੇ ਨੇ ਤੇ ਰੁਕਣ ਵਾਲੇ ਹਿੱਕ ਤੇ ਗੋਲੀ ਖਾਂਦੇ ਨੇ। ਉਹ ਇਨਕਲਾਬੀ ਸੋਚ ਰੱਖਣ ਵਾਲਾ, ਦਲੇਰੀ ਨਾਲ ਸੀ ਹਰੇਕ ਕੰਮ ਕਰਦਾ। ਗਦਰ ਗੂੰਜ ਦੀਆਂ ਕਿਤਾਬਾਂ ਪੜ੍ਹ ਕੇ ਆਪਣੇ ਸਾਥੀਆਂ ਦੇ ਦਿਲਾਂ ਵਿੱਚ ਸੀ ਜੋਸ਼ ਭਰਦਾ। ਪਰ ਉਸ ਸਮੇਂ ਵੀ ਪਰ ਉਸ ਸਮੇਂ ਵੀ ਇਹਨਾਂ ਗਦਰੀ ਬਾਬਿਆਂ ਨਾਲ ਗਦਾਰੀ ਕੋਈ ਕਰ ਗਿਆ। ਕਰਤਾਰ ਸਿੰਘ ਸਰਾਭਾ, ਕਰਤਾਰ ਸਿੰਘ ਸਰਾਭਾ ਦੇਸ਼ ਨੂੰ ਆਜ਼ਾਦੀ ਦਾ ਸੁਪਨਾ ਦਿਖਾ ਕੇ ਖੁਦ ਫਾਂਸੀ ਚੜ੍ਹ ਗਿਆ, ਖੁਦ ਫਾਂਸੀ ਚੜ੍ਹ ਗਿਆ, ਖੁਦ ਫਾਂਸੀ ਚੜ੍ਹ ਗਿਆ।